ਦਿੱਲੀ ਦੇ C M Arvind Kejriwal ਤੇ ਪੰਜਾਬ ਦੇ C M Bhagwant Mann ਅੱਜ ਸ਼ਨੀਵਾਰ ਨੂੰ ਦਿੱਲੀ ਦੇ ਕਨਾਟ ਪਲੇਸ ਸਥਿਤ ਹਨੂੰਮਾਨ ਮੰਦਿਰ ਪਹੁੰਚੇ। ਸੁਨੀਤਾ ਕੇਜਰੀਵਾਲ ਵੀ ਉਹਨਾਂ ਦੇ ਨਾਲ ਸਨ। ਇੱਥੇ ਉਹਨਾਂ ਨੇ ਪੂਜਾ ਅਰਚਨਾ ਕੀਤੀ। ਗੋਪਾਲ ਰਾਏ, ਸੰਜੇ ਸਿੰਘ, aam aadmi party ਦੇ ਕਈ ਨੇਤਾ ਵੀ ਇਸ ਦੌਰਾਨ ਮੰਦਿਰ ਦੇ ਵਿੱਚ ਮੌਜੂਦ ਸਨ। ਦਿੱਲੀ ਦੇ C M Arvind Kejriwal ਤੇ ਪੰਜਾਬ ਦੇ C M Bhagwant Mann ਅੱਜ ਸ਼ਨੀਵਾਰ ਨੂੰ ਦਿੱਲੀ ਦੇ ਕਨਾਟ ਪਲੇਸ ਸਥਿਤ ਹਨੂੰਮਾਨ ਮੰਦਿਰ ਪਹੁੰਚੇ। ਸੁਨੀਤਾ ਕੇਜਰੀਵਾਲ ਵੀ ਉਹਨਾਂ ਦੇ ਨਾਲ ਸਨ। ਇੱਥੇ ਉਹਨਾਂ ਨੇ ਪੂਜਾ ਅਰਚਨਾ ਕੀਤੀ। ਗੋਪਾਲ ਰਾਏ, ਸੰਜੇ ਸਿੰਘ, aam aadmi party ਦੇ ਕਈ ਨੇਤਾ ਵੀ ਇਸ ਦੌਰਾਨ ਮੰਦਿਰ ਦੇ ਵਿੱਚ ਮੌਜੂਦ ਸਨ।
ਦਿੱਲੀ ਦੇ CM Arvind Kejriwal ਤੇ ਪੰਜਾਬ ਦੇ CM bhagwant mann ਅੱਜ ਸ਼ਨੀਵਾਰ ਨੂੰ ਦਿੱਲੀ ਦੇ ਕਨਾਟ ਪਲੇਸ ਸਥਿਤ ਹਨੂੰਮਾਨ ਮੰਦਿਰ ਪਹੁੰਚੇ। ਸੁਨੀਤਾ ਕੇਜਰੀਵਾਲ ਵੀ ਉਹਨਾਂ ਦੇ ਨਾਲ ਸਨ। ਇੱਥੇ ਉਹਨਾਂ ਨੇ ਪੂਜਾ ਅਰਚਨਾ ਕੀਤੀ। ਗੋਪਾਲ ਰਾਏ, ਸੰਜੇ ਸਿੰਘ, aam aadmi party ਦੇ ਕਈ ਨੇਤਾ ਵੀ ਇਸ ਦੌਰਾਨ ਮੰਦਿਰ ਦੇ ਵਿੱਚ ਮੌਜੂਦ ਸਨ।